ਤੇ ਜੋ ਉਸ ਵੇਲੇ ਹਾਲਾਤ ਸੀਗੇ ਘਰ ਦੇ ਵਿੱਚ ਭੈਣ ਦੇ ਤੇ ਮਾਂ ਦੇ, ਭਰਜਾਈ ਦੇ, ਤਾਈ ਦੇ, ਦੇਖਣ ਵਾਲੇ ਸੀ ਵੀ ਕੀ ਕੁਛ ਬੀਤ ਰਿਹਾ ਸੀ। ਤੇ ਸਾਨੂੰ ਇਹ ਆ ਕਿ ਉਹਨੂੰ ਕਿਸੇ ਨੇ ਅਗਵਾ ਕੀਤਾ ਤੇ ਜਿਸ ਲਈ ਉਹਦੀ ਫੋਟੋ ਜਿੱਦਾਂ ਉਹ ਸ਼ਰੀਫ ਸੀ, ਉਹਨੂੰ ਚੌਗੁਣੀ ਵਾਇਰਲ ਹੋ ਗਈ ਤੇ ਉਹਨੂੰ ਆਪਣਾ ਖਤਰਾ ਪੈਦਾ ਹੋ ਗਿਆ, ਉਹਨਾਂ ਨੂੰ ਮਾਰ ਕੇ ਛੱਡਤਾ ਸਾਡੇ ਪੁੱਤ ਨੂੰ, ਸਾਡਾ ਦੀਵਾ ਗੁੱਲ ਕਰਤਾ। ਸਿਰ 'ਚ ਰਾੜ ਮਾਰੀ ਹੁੰਦੀ ਆ ਕੋਈ, ਤੇ ਉਹਨੂੰ ਮਾਰ ਕੇ ਸੁੱਟਤਾ ਉੱਥੇ।
ਰੱਖੜੀ ਤੋਂ ਪਹਿਲਾਂ ਸੰਦੀਪ ਨਾਮ ਦਾ ਇਹ ਮੁੰਡਾ ਆਪਣੀ ਭੈਣ ਦੇ ਕੋਲ ਜਾਣ ਦੀਆਂ ਤਿਆਰੀਆਂ ਕਰ ਰਿਹਾ ਸੀ। ਆਪਣੀ ਭੈਣ ਨੂੰ ਉਸਨੇ ਕਹਿ ਵੀ ਦਿੱਤਾ ਸੀ ਕਿ ਮੈਂ ਤੇਰੇ ਵੱਲ ਆ ਰਿਹਾ, ਪਰ ਉਸ ਤੋਂ ਬਾਅਦ ਉਹ ਉੱਥੇ ਬਾਅਦ ਦੇ ਵਿੱਚ ਇਸ ਮੁੰਡੇ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਗਹਿਰੇ ਸਦਮੇ ਦੇ ਵਿੱਚ ਨੇ ਅਤੇ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਵੀ ਜ਼ਾਹਿਰ ਕੀਤੀਆਂ ਜਾ ਰਹੀਆਂ ਨੇ। 28 ਤਰੀਕ ਨੂੰ ਸੰਦੀਪ ਸੈਣੀ ਆਪਣੀ ਭੈਣ ਦੇ ਘਰ ਜਾਣ ਦੇ ਲਈ ਕੰਮ ਤੋਂ ਜਦੋਂ ਨਿਕਲਿਆ ਸੀ ਤਾਂ ਉਹ ਘਰ ਪਹੁੰਚਿਆ ਹੀ ਨਹੀਂ, ਜਿਸ ਤੋਂ ਬਾਅਦ ਉਸ ਦੀ ਭੈਣ ਅਤੇ ਜੀਜੇ ਨੇ ਇਸ ਸੰਬੰਧੀ ਰਿਪੋਰਟ ਵੀ ਦਰਜ ਕਰਵਾਈ। ਦੱਸ ਦਈਏ ਕਿ ਇਹ ਸਾਰੇ ਜਾਣੇ ਵਿਦੇਸ਼ ਦੇ ਵਿੱਚ ਹੀ ਰਹਿ ਰਹੇ ਸੀ। ਇਟਲੀ ਦੀ ਪੁਲਿਸ ਦੇ ਵੱਲੋਂ ਉਸ ਦੀ ਭਾਲ ਕੀਤੀ ਗਈ, ਪਰ 3 ਤਰੀਕ ਨੂੰ ਇੱਕ ਮੰਦਭਾਗੀ ਖਬਰ ਸਾਹਮਣੇ ਆਂਦੀ ਹੈ ਕਿ ਇਸ ਮੁੰਡੇ ਦੀ ਮ੍ਰਿਤਕ ਦੇਹ ਇਟਲੀ ਦੇ ਜੰਗਲਾਂ ਦੇ ਵਿੱਚ ਪਈ ਹੈ। ਇਸ ਮਗਰੋਂ ਉਸ ਦੀ ਭੈਣ ਨੇ ਜਾ ਕੇ ਸ਼ਨਾਖਤ ਕੀਤੀ ਤਾਂ ਇਹ ਸੰਦੀਪ ਸੈਣੀ ਹੀ ਸੀ। ਸੰਦੀਪ ਦਾ ਨਾ ਤਾਂ ਕਦੇ ਕਿਸੇ ਦੇ ਨਾਲ ਕੋਈ ਝਗੜਾ ਹੋਇਆ ਸੀ ਅਤੇ ਨਾ ਹੀ ਕੋਈ ਵੈਰ ਵਿਰੋਧ ਸੀ। ਫਿਰ ਆਖਿਰਕਾਰ ਉਸ ਦੇ ਨਾਲ ਇਹ ਘਟਨਾ ਵਾਪਰੀ ਕਿਵੇਂ ਹੈ? ਫਿਲਹਾਲ ਇਹ ਮੈਡੀਕਲ ਰਿਪੋਰਟ ਤੋਂ ਪਤਾ ਲੱਗੇਗਾ। ਤੇ ਇੱਧਰ ਪੰਜਾਬ ਦੇ ਵਿੱਚ ਰਹਿੰਦੇ ਉਸ ਦੇ ਬੁੱਢੇ ਮਾਪਿਓ ਗਹਿਰੇ ਸਦਮੇ ਦੇ ਵਿੱਚ ਨੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਹਲੇ ਤਾਂ ਉਸ ਨੂੰ ਵਿਦੇਸ਼ ਦੇ ਵਿੱਚ ਭੇਜੇ ਜਿਹੜੇ ਪੈਸੇ ਲਗਾਏ ਸੀ ਉਹ ਵੀ ਪੂਰੇ ਨਹੀਂ ਹੋਏ ਤੇ ਇੱਧਰ ਸਾਡਾ ਪੁੱਤ ਵੀ ਮੁੱਕ ਗਿਆ। ਬੇਹੱਦ ਹੀ ਮੰਦਭਾਗੀ ਖਬਰ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਸਲੇਮਪੁਰ ਤੋਂ ਸਾਹਮਣੇ ਆਈ ਹੈ, ਜਿੱਥੇ 30 ਸਾਲ ਦੇ ਜਵਾਨ ਪੁੱਤ ਸੰਦੀਪ ਸੈਣੀ ਦੀ ਜਾਨ ਗਈ ਹੈ। ਘਰ ਦੀ ਗਰੀਬੀ ਦੂਰ ਕਰਨ ਦੇ ਲਈ ਉਸ ਨੂੰ ਵਿਦੇਸ਼ ਦੇ ਵਿੱਚ ਭੇਜਿਆ ਸੀ ਅਤੇ ਜਦੋਂ ਉਹ ਕੰਮ ਖਤਮ ਕਰਕੇ ਬੀਤੇ ਦਿਨੀ ਆਪਣੀ ਭੈਣ ਦੇ ਘਰ ਜਾਣ ਦਾ ਕਹਿ ਕੇ ਉੱਥੋਂ ਨਿਕਲ ਪਿਆ ਸੀ, ਬਾਅਦ ਦੇ ਵਿੱਚ ਪਤਾ ਨਹੀਂ ਉਸ ਦੇ ਨਾਲ ਕੀ ਕੁਝ ਹੋਇਆ ਕਿ ਜੰਗਲਾਂ ਦੇ ਵਿੱਚ ਪਈ ਉਸ ਦੀ ਮ੍ਰਿਤਕ ਦੇਹ ਮਿਲੀ।
ਕਿਹਨਾਂ ਹਾਲਾਤਾਂ 'ਚ ਭੇਜਿਆ ਸੀ ਤੇ ਅਜਿਹੀ ਖਬਰ ਮੰਦਭਾਗੀ ਆਈ ਹੈ, ਕੀ ਹਾਲਾਤ ਨੇ ਪਰਿਵਾਰ ਦੇ?
ਇੱਥੇ ਕੰਮ ਨਾ ਮਿਲਣ ਕਰਕੇ ਜੀ ਉਹਨੂੰ ਜਾਣੀ ਕਿ ਬਾਹਰ ਭੇਜਿਆ ਸੀ ਤੇ ਬਾਹਰ ਜਾ ਕੇ ਹਾਦਸਾ ਹੋ ਗਿਆ। ਮੇਰੇ ਨਾਲ ਉਹਦੀ 30 ਤਰੀਕ ਨੂੰ 12 ਵਜੇ 59 ਮਿੰਟ ਤੇ ਜਾਣੀ ਕਿ ਮੈਨੂੰ ਗੁੱਡ ਮਾਰਨਿੰਗ ਆਈ ਆ ਕਿਉਂਕਿ ਡੇਲੀ ਮੇਰੇ ਮੈਸੇਜ ਆਉਂਦਾ ਸੀ।
ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮਤਲਬ ਦੂਜੇ ਦਿਨ ਮੈਂ ਮੈਸੇਜ ਆ ਗਿਆ ਬਾਹਰੋਂ ਕਿ ਜੀ ਉਹ ਲੱਭਦਾ ਨਹੀਂ, ਤੇ ਸ਼ਾਮ ਨੂੰ 7:40 ਤੋਂ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਾ।
ਤੇ ਫਿਰ ਸਾਨੂੰ ਰੋਜ਼ ਡੇਲੀ ਫੋਨ ਆ ਜਾਂਦਾ ਸੀ ਵੀ ਜੋ ਹਾਲਾਤ ਹੈਗੇ ਆ, ਪਰ ਕੋਈ ਪਤਾ ਨਹੀਂ ਲੱਗਾ। 30 ਤਰੀਕ ਦਾ ਲਾਪਤਾ ਹੋਇਆ ਉਹ, ਜਿੱਥੇ ਜਾਣੀ ਕਿ ਉਹ ਜਹਾਜ਼ ਨੇ ਵੀ, ਹੈਲੀਕਾਪਟਰ ਨੇ ਦੇਖਿਆ, ਉਹ ਬੱਚਿਆਂ ਨੇ ਆਪ ਸਾਰਾ ਘੁੰਮ ਘੁੰਮ ਕੇ ਦੇਖਿਆ, ਪੁਲਿਸ ਨੇ ਵੀ ਦੇਖਿਆ, ਉੱਥੋਂ ਨਹੀਂ ਮਿਲਿਆ। ਤੇ 3 ਤਰੀਕ ਨੂੰ ਜਾਣੀ ਕਿ ਬੋਡੀ ਉੱਥੋਂ ਜਾਣੀ ਕਿ ਮਿਲੀ ਤੇ ਸਿਰਫ ਸਿਰ 'ਚ ਸੱਟ ਦਾ ਨਿਸ਼ਾਨ ਆ, ਬਾਕੀ ਜਾਣੀ ਕਿ ਸਮਾਨ ਵੀ, ਫੋਨ ਵੀ, ਸਾਈਕਲ ਵੀ, ਸਾਰਾ ਕੁਛ ਮਿਲ ਗਿਆ ਉਹਦਾ। ਤੇ ਸਾਨੂੰ ਇਹ ਆ ਕਿ ਉਹਨੂੰ ਕਿਸੇ ਨੇ ਅਗਵਾ ਕੀਤਾ ਤੇ ਜਿਸ ਲਈ ਉਹਦੀ ਫੋਟੋ, ਜਿੱਦਾਂ ਉਹ ਸ਼ਰੀਫ ਸੀ, ਉਹਨੂੰ ਚੌਗਣੀ ਵਾਇਰਲ ਹੋ ਗਈ ਤੇ ਉਹਨੂੰ ਆਪਣਾ ਖਤਰਾ ਪੈਦਾ ਹੋ ਗਿਆ, ਉਹਨਾਂ ਨੂੰ ਮਾਰ ਕੇ ਛੱਡਤਾ ਸਾਡੇ ਪੁੱਤ ਨੂੰ। ਸਾਡਾ ਦੀਵਾ ਗੁੱਲ ਕਰਤਾ, ਸਾਡੇ ਮੂਹਰੇ ਹਨੇਰਾ ਆ ਗਿਆ।
ਚੰਗੇ ਭਵਿੱਖ ਲਈ ਬਾਹਰ ਭੇਜਿਆ ਸੀ, ਅਜਿਹੀ ਖਬਰ ਆ ਜਾਣਾ।
ਹਾਂਜੀ, ਚੰਗੇ ਭਵਿੱਖ ਲਈ ਭੇਜਿਆ ਸੀ। ਹਾਂਜੀ।
ਕੀ ਲੱਗਦਾ, ਦੱਸਿਆ ਕੀ ਹੈ ਕਿ ਤੁਸੀਂ ਤਾਂ ਦੱਸਦੇ ਸੀਗੇ ਕਿ 3 ਘੰਟੇ ਪਹਿਲਾਂ ਹੀ ਕਹਿੰਦੇ ਉਹਦੀ ਮੌਤ ਹੋਈ ਹੈ।
ਹਾਂਜੀ, ਉਹਨਾਂ ਦਾ ਪ੍ਰਾਹੁਣੇ ਦਾ ਫੋਨ ਆਇਆ ਸੀਗਾ ਸਾਡੇ ਜਵਾਈ ਦਾ ਕਿ ਪੁਲਿਸ ਨੇ ਉਹਨੂੰ, ਸਾਨੂੰ ਬੋਡੀ ਮਿਲ ਗਈ ਆ, ਲੇਕਿਨ ਜਦੋਂ ਚੈੱਕ ਕੀਤਾ ਤੇ ਉਹ 3 ਘੰਟੇ ਪਹਿਲਾਂ ਉਹਦੀ ਡੈਥ ਹੋਈ ਆ, ਕੋਈ 5 ਦਿਨ ਦੀ ਮੌਤ ਨਹੀਂ ਸੀ ਉਹ।
ਜੀ। ਕੋਈ ਦੱਸਿਆ ਸੱਟਾਂ ਵਗੈਰਾ ਦਾ ਨਿਸ਼ਾਨ ਹੈ ਜਾਂ ਕੀ ਹੈ?
ਸਿਰ 'ਚ ਸੱਟ ਮਾਰੀ ਹੋਈ, ਜਿੱਦਾਂ ਸਿਰ 'ਚ ਰਾੜ ਮਾਰੀ ਹੁੰਦੀ ਆ ਕੋਈ, ਤੇ ਉਹਨੂੰ ਮਾਰ ਕੇ ਸੁੱਟਤਾ ਉੱਥੇ।
ਅੱਛਾ।
ਬਾਕੀ
ਕੀ ਮੰਗ ਕਰਦੇ ਆ ਹੁਣ ਸਰਕਾਰ ਤੋਂ?
ਇਹੀ ਮੰਗ ਕਰਦੇ ਆ ਕਿ ਜਾਣੀ ਕਿ ਜਿਹੜੇ ਕਾਤਲ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਡੇ ਜਿਹੜੇ ਬੱਚੇ ਜਿਹੜੀ ਬੋਡੀ ਆ ਉਹਨੂੰ ਸਾਡੇ ਕੋਲ ਪਹੁੰਚਾਇਆ ਜਾਵੇ ਤਾਂ ਕਿ ਅਸੀਂ ਉਹਨੂੰ ਆਖਰੀ ਵਾਰੀ ਦੇਖ ਸਕੀਏ ਤੇ ਉਹਦਾ ਅੰਤਿਮ ਸੰਸਕਾਰ ਕਰ ਸਕੀਏ।
ਇਕੱਲਾ ਇਕੱਲਾ ਹੀ ਮੁੰਡਾ ਸੀਗਾ।
ਕਿ ਕੱਲਾ ਕੱਲਾ ਮੁੰਡਾ ਜੀ, ਮਾਂ ਨੂੰ ਅਜੇ ਤੱਕ ਚੈਨ ਨਹੀਂ ਆਉਂਦੀ। ਪਹਿਲਾਂ ਹੀ ਦੱਸਿਆ ਵੀ ਨਹੀਂ, 2 ਦਿਨ ਰੱਖ ਛੱਡਿਆ, ਪਰ ਜਿਹੜੇ ਸਾਰੇ ਪਾਸਿਓਂ ਤੋਂ ਖਬਰਾਂ ਆਉਣ ਲੱਗ ਪਈਆਂ ਤੇ ਫਿਰ ਸਾਨੂੰ ਦੱਸਣਾ ਪਿਆ। ਤੇ ਜੋ ਉਸ ਵੇਲੇ ਹਾਲਾਤ ਸੀਗੇ ਘਰ ਦੇ ਵਿੱਚ ਭੈਣ ਦੇ ਤੇ ਮਾਂ ਦੇ, ਭਰਜਾਈ ਦੇ, ਤਾਈ ਦੇ, ਦੇਖਣ ਵਾਲੇ ਸੀ ਵੀ ਕੀ ਕੁਛ ਬੀਤ ਰਿਹਾ ਸੀ।
ਮੇਜਰ ਸਿੰਘ ਜੀ।
ਮੌਜੂਦਾ ਸਰਪੰਚ ਹੋ ਤੁਸੀਂ, ਤੁਹਾਡੇ ਪਿੰਡ ਦਾ ਇੱਕ ਲੜਕਾ ਜੋ ਕਿ ਇਟਲੀ ਗਿਆ ਸੀ ਕੰਮ ਕਾਰ ਦੇ ਲਈ, ਉਸਦੀ ਡੈਥ ਹੁੰਦੀ ਹੈ।
ਹਾਂਜੀ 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 ਹਾਂਜੀ। ਹਾਂਜੀ।
ਠੀਕ ਕੀ ਇਸ ਵੇਲੇ ਘਰ ਦੇ ਹਾਲਾਤ ਨੇ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਹਾਲਾਤ ਭਾਅ ਜੀ ਜਿਹਦੇ ਘਰ ਇੱਦਾਂ ਹੋ ਜਾਵੇ ਤਾਂ ਸਭ ਨੂੰ ਪਤਾ ਹੀ ਆ। ਅਤੇ ਬਾਕੀ ਪ੍ਰਸ਼ਾਸਨ ਤੋਂ, ਇੱਧਰਲੀ ਸਰਕਾਰ ਤੋਂ ਅਤੇ ਉੱਧਰਲੀ ਸਰਕਾਰ ਤੋਂ ਇਹੀ ਆ ਵੀ ਜੇ ਜੋ ਵੀ ਉਹਦੇ ਨਾਲ ਇੱਦਾਂ ਦਾ ਕੋਈ ਗਲਤ ਹੋਇਆ ਤਾਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ। ਅਤੇ ਪੰਜਾਬ ਸਰਕਾਰ ਤੋਂ ਸਾਨੂੰ ਬੇਨਤੀ ਆ ਵੀ ਜਲਦ ਤੋਂ ਜਲਦ ਮੁੰਡੇ ਦੀ ਬੋਡੀ ਜਿਹੜੀ ਆ ਉਹ ਪੰਜਾਬ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਵੇ। ਅਤੇ ਪੰਜਾਬ ਸਰਕਾਰ ਵੀ ਆਪਣੀ ਬਾਂਹ ਲਾਵੇ ਉੱਧਰਲੀ ਸਰਕਾਰ ਨੂੰ ਵੀ ਜੇ ਜੋ ਵੀ ਉਹਦੇ ਨਾਲ ਗਲਤ ਹੋਇਆ ਤਾਂ ਉਹਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਦੇਖਿਆ ਜਾਵੇ ਤਾਂ 30 ਤਰੀਕ ਤੋਂ ਗਾਇਬ ਸੀ, ਠੀਕ ਆ, ਹੁਣ ਪਤਾ ਲੱਗਾ ਕਿ ਉਸਦੀ ਡੈਥ ਹੋ ਗਈ ਹੈ।
ਹਾਂਜੀ। ਹਾਂਜੀ ਹਾਂਜੀ।
ਕਿ ਹੁਣ ਤੁਹਾਡੇ ਵੱਲੋਂ ਕੋਈ ਕੀਤੇ ਗਏ ਅਪੀਲ ਜਾਂ ਕਿਸੇ ਤੱਕ ਵੀ ਡੈੱਡ ਬੋਡੀ ਪਹੁੰਚਾਈ?
ਨਹੀਂ ਨਹੀਂ ਨਹੀਂ, ਹਜੇ ਨਹੀਂ ਹਜੇ ਨਹੀਂ ਹਜੇ ਨਹੀਂ। ਹਜੇ ਤਾਂ ਉੱਧਰ ਕਾਰਵਾਈ ਹੋ ਰਹੀ ਪੂਰੀ, ਹਜੇ ਪ੍ਰੋਪਰ ਉੱਧਰੋਂ ਪੂਰੀ ਸਾਨੂੰ ਇਨਫੋਰਮੇਸ਼ਨ ਨਹੀਂ। ਪੋਸਟਮਾਰਟਮ ਰਿਪੋਰਟ ਅਤੇ ਥੋੜ੍ਹਾ ਜਿਹਾ ਪਤਾ ਲੱਗ ਰਿਹਾ ਵੀ ਡੈਥ 3 ਘੰਟੇ ਪਹਿਲਾਂ ਹੋਈ ਹੈ ਜੇ ਬੋਡੀ ਮਿਲਣ ਤੋਂ, ਅਤੇ ਲਾਪਤਾ ਉਹ ਕਮ ਸੇ ਕਮ 100 ਘੰਟਾ ਪਹਿਲਾਂ ਦਾ। ਅਤੇ ਉਹਦੇ 'ਤੇ ਕੋਈ ਯਾਨੀ ਜੋ ਵੀ ਹੈਗਾ ਸ਼ੱਕ ਦੇ ਦਾਇਰੇ 'ਚ ਹੀ ਹੈ ਸਾਰਾ ਕੁਝ ਜੀ।
ਲਗਭਗ 2.75 ਸਾਲ ਹੋ ਗਏ।
ਜੀ, ਤੇ ਜਦੋਂ ਗਿਆ ਸੀਗਾ ਉਦੋਂ ਵਿਆਹਿਆ ਹੋਇਆ ਸੀ ਜੀ?
ਨਹੀਂ।
ਤੇ ਹੁਣ?
ਅਨਮੈਰਿਡ ਹੈ, ਹੁਣ ਵੀ ਅਨਮੈਰਿਡ।
ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ 'ਚ ਮੇਰੇ ਮੈਂ ਅਸੀਂ ਦੋ ਹੀ ਜਾਣੇ ਤੇ ਬੇਟਾ ਬੇਟੀ ਮੇਰੇ।
ਠੀਕ ਹੈ ਜੀ, ਬੇਟੀ ਵੀ ਚਲੀ ਗਈ?
ਬੇਟੀ ਦੀ ਸ਼ਾਦੀ ਹੋ ਚੁੱਕੀ ਹੈ।
ਠੀਕ ਹੈ, ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜਦੋਂ ਸਭ ਤੋਂ ਪਹਿਲਾਂ ਫੋਨ ਆਇਆ ਸੀ, ਜਦੋਂ ਕਹਿੰਦੇ ਸੀ ਮਿਲ ਨਹੀਂ ਰਿਹਾ, ਉਹ ਕਿਹਦਾ ਫੋਨ ਆਇਆ ਸੀ?
ਉਹ ਸਾਡੇ ਭੈਣ ਦੇ ਉੱਥੇ ਹੈਗੀਆਂ ਬੇਟੀਆਂ, ਦੋ ਦੋ ਬੇਟੀਆਂ ਅਤੇ ਤਿੰਨ ਜਵਾਈ ਉੱਥੇ ਰਹਿੰਦੇ ਆ।
ਜੀ। ਜੀ।
ਉਹ ਨਾਲ ਪੈਰਵੀ ਕਰ ਰਿਹਾ ਸੀ ਉੱਥੇ ਲੱਭਣ ਲੱਭਣ ਦੀ।
ਠੀਕ ਹੈ ਜੀ।
ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇੰਨੇ ਦਿਨਾਂ ਤੋਂ ਨਹੀਂ ਮਿਲ ਰਿਹਾ।
ਕਿੰਨੀ 30 ਤਰੀਕ ਤੋਂ ਲਾਪਤਾ ਸੀ?
ਤੇ 30 ਤਰੀਕ ਸ਼ਾਮ ਨੂੰ 7 ਵਜੇ ਤੋਂ ਬਾਅਦ ਗਿਆ ਸੀ ਉਹ ਸਟੋਰ
30 ਤਰੀਕ ਤੋਂ।
ਜੀ।
ਅਤੇ 7:40 ਤੋਂ ਬਾਅਦ ਉਹਦਾ ਫੁਟੇਜ 'ਤੇ ਕੋਈ ਮਿਲੀ ਨਹੀਂ ਉਹਦੀ, ਉਹ ਗਾਇਬ ਹੋ ਗਿਆ।
ਤੁਹਾਡੀ ਲਾਸਟ ਗੱਲ ਕਦੋਂ ਹੋਈ ਸੀ?
ਮੇਰੀ ਲਾਸਟ ਗੱਲ ਉਹਦੇ ਨਾਲ 24 ਜੁਲਾਈ ਨੂੰ ਹੋਈ ਸੀ ਅਤੇ ਮੇਰੀ ਵਾਈਫ ਦੀ ਹੋਈ ਉਹਨਾਂ ਹੋਈ 28 ਨੂੰ।
ਤੇ ਹੁਣ ਤੁਹਾਨੂੰ ਕਿਹਦਾ ਫੋਨ ਆਇਆ ਕਿ ਉਹਦੀ ਬੋਡੀ ਮਿਲੀ ਹੈ?
ਉਹ ਜਿਹੜੇ ਸਾਡੇ ਰਿਸ਼ਤੇਦਾਰ ਆ ਉੱਥੇ, ਉਹਨਾਂ ਨੇ ਫੋਨ ਕੀਤਾ।
ਕੀ ਦੱਸਿਆ ਉਹਨਾਂ ਨੇ?
ਉਹਨਾਂ ਨੇ ਇਹੀ ਦੱਸਿਆ ਸੀ ਵੀ ਡੈੱਡ ਬੋਡੀ ਉਹਦੀ ਮਿਲ ਗਈ ਹੈ ਅਤੇ ਕਾਰਨ ਦਾ ਨਹੀਂ ਪਤਾ ਲੱਗ ਰਿਹਾ ਵੀ ਉਹ ਕਿਸ ਤਰ੍ਹਾਂ ਉਹ ਖਾਈ ਵਿੱਚ ਮਿਲਿਆ, ਖੱਡ ਵਿੱਚੋਂ, ਅਤੇ ਕਿਸ ਤਰ੍ਹਾਂ ਉੱਥੇ ਡਿੱਗਿਆ, ਕਿੱਦਾਂ ਪਹੁੰਚਿਆ ਉੱਥੇ।
ਜੀ।
ਜਦ ਕਿ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹ ਹੈਲੀਕਾਪਟਰ ਨਾਲ ਲੱਭਦੇ ਰਹੇ ਉੱਥੇ ਉਸੇ ਜਗ੍ਹਾ 'ਤੇ, ਤਾਂ ਪੁਲਿਸ ਨੂੰ ਕੁਛ ਨਹੀਂ ਮਿਲਿਆ ਸੀ। ਦੂਸਰੇ ਦਿਨ ਸਵੇਰੇ ਉੱਥੇ ਲੈ ਕੇ ਗਏ ਤਾਂ ਉਹਦੀ ਡੈੱਡ ਬੋਡੀ ਉੱਥੇ ਪਈ ਸੀ।
ਕਦੀ ਕੋਈ ਗੱਲ ਹੋਈ ਹੋਵੇ, ਕੋਈ ਲੜਾਈ ਝਗੜਾ ਉੱਧਰ?
ਨਹੀਂ, ਲੜਾਈ ਝਗੜਾ ਕੋਈ ਨਹੀਂ। ਰੂਮ 'ਚ ਇਕੱਲਾ ਰਹਿੰਦਾ ਸੀਗਾ ਉਹ, ਕੋਈ ਉਹਦੇ ਆਸ ਪਾਸ ਕੋਈ ਹੋਰ ਯਾਰ ਦੋਸਤ ਵੀ ਕੋਈ ਲਾਗੇ ਤਾਗੇ ਦਾ ਉਹਦਾ ਨਹੀਂ ਸੀ ਉੱਥੇ।
ਕਿਹੜੇ ਸ਼ਹਿਰ ਸੀਗਾ, ਕਾਹਦਾ ਕੰਮ ਕਰਦਾ ਸੀ ਉੱਥੇ?
ਮੋਦਨਾ ਸ਼ਹਿਰ ਸੀ ਉਹਦਾ ਇਟਲੀ 'ਚ, ਅਤੇ ਗਊਆਂ ਦੇ ਸਟਾਲੇ ਵਿੱਚ ਉਹ ਕੰਮ ਕਰਦਾ ਸੀ, ਦੁੱਧ ਵਗੈਰਾ ਚੋਣ ਦਾ।
ਮੰਗਣੀ ਮੁੰਗਣੀ ਹੋ ਗਈ ਸੀ?
ਨਹੀਂ, ਕੁਛ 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 ਨਹੀਂ।
ਸੋਚਿਆ ਸੀ ਕੁਝ ਵਿਆਹ ਬਾਰੇ?
ਨਹੀਂ, ਕੁਛ ਨਹੀਂ ਹੋਇਆ।
ਕਦੀ ਉੱਦਾਂ ਉਹਨੇ ਦੱਸਿਆ ਹੋਵੇ ਕੋਈ ਉੱਥੇ ਤੰਗ ਪਰੇਸ਼ਾਨੀ ਜਾਂ ਕੁਛ?
ਨਹੀਂ, ਇੱਦਾਂ ਦਾ ਕੁਛ ਨਹੀਂ।
ਉਮਰ ਕਿੰਨੀ ਕੁ ਸੀ ਮੁੰਡੇ ਦੀ?
ਉਮਰ 30 ਸਾਲ ਹੋ ਗਈ।
ਸੋਚ ਕੇ ਭੇਜਿਆ ਸੀ, ਲਾਡਾਂ ਨਾਲ ਪਾਲਿਆ, ਅੱਜ ਇਹ ਖਬਰ ਆ ਗਈ ਆ।
ਹਾਂ, ਬਿਲਕੁਲ, ਇਹ ਤਾਂ ਹਾਂ।
ਕੀ ਕਹਿਣਾ ਚਾਹੋਗੇ, ਜੇ ਇੱਥੇ ਨੌਕਰੀ ਹੁੰਦੀ ਤਾਂ ਸ਼ਾਇਦ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿੰਦਾ?
ਇਹੀ ਤਾਂ ਸੀਗਾ, ਇੱਥੇ ਨੌਕਰੀ ਨਹੀਂ ਮਿਲੀ ਕੋਈ ਵੀ। ਮੈਂ ਡਿਗਰੀ ਕਰਾਈ ਸੀ ਉਹਨੂੰ ਮਕੈਨੀਕਲ ਦੀ ਵੀ ਕੋਈ ਨੌਕਰੀ ਇੱਥੇ ਮਿਲ ਜਾਊਗੀ। ਨਹੀਂ ਡਿਗਰੀ ਮਿਲੀ, ਫਿਰ ਆ ਕੇ ਮਜਬੂਰ ਹੋ ਕੇ ਉਹਨੂੰ ਬਾਹਰਲੇ ਦੇਸ਼ਾਂ 'ਚ ਭੇਜਣਾ ਪਿਆ।
ਹੁਣ ਇਸ ਲਈ ਘਰ ਦੇ ਕੀ ਹਾਲਾਤ ਹੈ, ਮਾਤਾ ਦੇ ਕੀ ਹਾਲਾਤ ਨੇ? ਬੜਾ ਔਖਾ ਹੁੰਦਾ ਮਾਂ ਦੇ ਲਈ ਇੱਕ।
ਬਹੁਤ ਔਖਾ ਹੈ ਬਹੁਤ ਜ਼ਿਆਦਾ।
ਬੋਡੀ ਲਿਆਉਣ ਲਈ ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਬੋਡੀ ਲਿਆਉਣ ਨੂੰ ਅਸੀਂ ਉਹਨਾਂ ਨੂੰ ਕਿਹਾ ਵੀ ਬੋਡੀ ਇੱਧਰ ਭੇਜ ਦਿਓ।
ਲਾਸਟ ਵਾਰੀ ਵੀ ਇੱਕ ਵਾਰ ਦੇਖ ਲਓ।
ਹਾਂ, ਅਤੇ ਲਾਸਟ ਵਾਰੀ ਦੇਖ ਹੋ ਜਾਵੇ ਇੱਕ ਵਾਰੀ, ਕਿਉਂਕਿ ਸਬਰ ਤਦੇ ਹੀ ਹੋਣਾ ਜੇ ਤੁਹਾਡੇ ਕੋਲ ਕਮਰ ਇੱਕ ਵਾਰੀ ਆ ਜਾਊਗਾ।